ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਦਾ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਆਡੀਟਰ ਜਨਰਲ ਜਾਂਚ ਦਾ ਕਰੇਗਾ ਸਾਹਮਣਾ। ਆਡੀਟਰ ਰਿਪੋਰਟ ਦੋ ਹਜ਼ਾਰ ਛੱਬੀ ਦੇ ਵਿੱਚ ਸੰਸਦ 'ਚ ਪੇਸ਼ ਕੀਤੇ ਜਾਣ ਦੀ ਉਮੀਦ। ਮੈਟ ਕੈਨੇਡਾ ਨੇ ਵੈਨਕੂਵਰ ਨੂੰ ਸ਼ਰਾਬ ਸਰਵਿਸ ਦੇ ਘੰਟੇ ਵਧਾਉਣ ਤੋਂ ਪਹਿਲਾਂ ਨੁਕਸਾਨ ਘਟਾਉਣ ਦੀ ਕੀਤੀ ਅਪੀਲ। ਡਰਾਈਵਿੰਗ ਐਡਵੋਕੇਸੀ ਗਰੁੱਪ ਨੇ ਸਾਂਝੀਆਂ ਕੀਤੀਆਂ ਚਿੰਤਾਵਾਂ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਦੇ ਵੱਲੋਂ ਇਲੈਕਸ਼ਨ ਲੜਨ ਦੇ ਕਾਨੂੰਨ ਦੇ ਕਾਨੂੰਨ ਜਿਹੜਾ ਉਸ ਦੇ ਵਿੱਚ ਤਬਦੀਲੀ ਦੀ ਕੀਤੀ ਮੰਗ। ਕੰਜ਼ਰਵੇਟਿਵਾਂ ਨੇ ਕਾਨੂੰਨ ਬਣਾਏ ਜਾਣ ਦੀ ਵੀ ਕੀਤੀ ਮੰਗ। ਖਬਰਾਂ ਵਿਸਥਾਰ ਦੇ ਨਾਲ। ਬੀਸੀ ਪ੍ਰੀਮੀਅਰ ਡੇਵਿਡ ਈਬੀ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਅਮਰੀਕੀ ਲੀਡਰਸ਼ਿਪ ਨੂੰ ਇਸ ਗੱਲ ਦੀ ਬਹੁਤ ਘੱਟ ਜਾਣਕਾਰੀ ਹੈ ਕਿ ਉਹਨਾਂ ਦੀਆਂ ਟਿੱਪਣੀਆਂ ਕਿੰਨੀਆਂ ਜਿਹੜੀਆਂ ਨੇ ਉਹ ਅਪਮਾਨਜਨਕ ਹੈ। ਜਿਵੇਂ ਕਿ ਕੈਨੇਡਾ ਦੇ ਵਿੱਚ ਅਮਰੀਕੀ ਰਾਜਦੂਤ ਨੇ ਕਿਹਾ ਕਿ ਰਾਸ਼ਟਰਪਤੀ ਡੋਨਲਡ ਟਰੰਪ ਮੰਨਦੇ ਨੇ ਕਿ ਅਮਰੀਕੀ ਉਤਪਾਦਾਂ ਦੇ ਜਿਹੜੇ ਨੇ ਉਹ ਜੇ ਗੱਲ ਕੀਤੀ ਜਾਏ ਤਾਂ ਅਮਰੀਕੀ ਉਤਪਾਦਾਂ ਦੇ ਬਾਈਕਾਟ ਕਾਰਨ ਕੈਨੇਡੀਅਨਸ ਦੇ ਨਾਲ ਨਜਿੱਠਣਾ ਮੁਸ਼ਕਿਲ ਅਤੇ ਭੈੜਾ ਹੋ ਗਿਆ ਹੈ। ਈਬੀ ਨੇ ਕਿਹਾ ਹੈ ਕਿ ਉਹ ਸੋਚਦੇ ਨੇ ਕਿ ਜੇ ਰਾਸ਼ਟਰਪਤੀ ਕਹਿੰਦੇ ਨੇ ਕਿ ਤੁਹਾਨੂੰ ਅਮਰੀਕਾ ਦਾ ਇਕਵੰਜਵਾਂ ਜਿਹੜਾ ਉਹ ਸੂਬਾ ਬਣਾਉਣਾ ਚਾਹੁੰਦੇ ਆ ਜਾਂ ਫਿਰ ਤੁਹਾਨੂੰ ਆਰਥਿਕ ਤੌਰ ਦੇ ਉੱਤੇ ਕੰਗਾਲ ਕਰ ਦੇਣਾ ਚਾਹੁੰਦੇ ਆ, ਜਦ ਤੱਕ ਤੁਸੀਂ ਅਮਰੀਕਾ ਅੱਗੇ ਝੁਕਦੇ ਨਹੀਂ ਤਾਂ ਇਸ ਨੂੰ ਜਿਹੜਾ ਉਹ ਕੈਨੇਡੀਅਨ ਚੁੱਪ ਚਾਪ ਕਿਵੇਂ ਬਰਦਾਸ਼ਤ ਕਰਦੇ ਰਹਿਣਗੇ। ਈਬੀ ਤਿੰਨ ਰੋਜ਼ਾ ਪ੍ਰੀਮੀਅਰ ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਲਈ ਓਨਟਾਰੀਓ ਦੇ ਹੰਟਸਵਿਲ ਦੇ ਵਿੱਚ ਸਨ ਔਰ ਉਹਨਾਂ ਨੇ ਕਿਹਾ ਹੈ ਕਿ ਸਾਫ਼ ਹੈ ਕਿ ਕੈਨੇਡੀਅਨ ਲੋਕ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਗੁੱਸੇ ਦੇ ਵਿੱਚ ਆ। ਅਮਰੀਕੀ ਰਾਜਦੂਤ ਹੌਕਸਟਰਾ ਨੇ ਵਾਸ਼ਿੰਗਟਨ ਦੇ ਵਿੱਚ ਸਾਲਾਨਾ ਪੈਸੀਫਿਕ ਨਾਰਥ ਵੈਸਟ ਇਕਨੋਮਿਕ ਜਿਹੜੀ ਹੈ ਉਸ ਕਾਨਫਰੰਸ ਯਾਨੀ ਯਾਨੀ ਉਸ ਇਕਨੋਮਿਕ ਰੀਜਨ ਫਾਊਂਡੇਸ਼ਨ ਸੰਮੇਲਨ ਦੇ ਦੌਰਾਨ ਜਿਹੜੀ ਹੈ ਇਹ ਟਿੱਪਣੀ ਕੀਤੀ ਹੈ ਕਿ ਕੈਨੇਡੀਅਨ ਲੋਕ ਅਮਰੀਕਾ ਦੀ ਯਾਤਰਾ ਤੋਂ ਬਚ ਰਹੇ ਨੇ ਤੇ ਅਮਰੀਕੀ ਸ਼ਰਾਬ ਨਹੀਂ ਖਰੀਦ ਰਹੇ। ਕੈਨੇਡੀਅਨ ਪ੍ਰੈਸ ਜਿਹੜੀ ਹੈ ਉਸ ਨੂੰ ਦਿੱਤੀਆਂ ਵੱਲ ਉਸ ਨੂੰ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਈਬੀ ਦੇ ਦਫ਼ਤਰ ਦੇ ਵੱਲੋਂ ਰਾਜਦੂਤ ਦੀਆਂ ਟਿੱਪਣੀਆਂ ਦੀ ਰਿਕਾਰਡਿੰਗ ਪ੍ਰਦਾਨ ਕੀਤੀ ਗਈ ਸੀ ਔਰ ਦਫ਼ਤਰ ਨੇ ਕਿਹਾ ਸੀ ਕਿ ਉਹਨਾਂ ਨੂੰ ਜਿਹੜਾ ਇਹ ਆਡੀਓ ਕਿਸੇ ਅਜਿਹੇ ਵਿਅਕਤੀ ਤੋਂ ਮਿਲੀ ਸੀ ਜੋ ਦਰਸ਼ਕਾਂ ਦੇ ਵਿੱਚ ਮੌਜੂਦ ਸੀ। ਔਰ ਈਬੀ ਨੇ ਕਿਹਾ ਹੈ ਕਿ ਰਾਜਦੂਤ ਦੀ ਇਹ ਟਿੱਪਣੀ ਸਾਬਤ ਕਰਦੀ ਹੈ ਕਿ ਕੈਨੇਡਾ ਦੇ ਵੱਲੋਂ ਕੀਤੇ ਜਾ ਰਹੇ ਬਾਈਕਾਟ ਜਿਹੜੇ ਨੇ ਉਹ ਬਾਈਕਾਟ ਟਰੰਪ ਦੇ ਉੱਤੇ ਅਸਰ ਕਰ ਰਹੇ ਨੇ। ਉਹਨਾਂ ਨੇ ਲੋਕਾਂ ਨੂੰ ਕਿਹਾ ਹੈ ਕਿ ਇਹਨਾਂ ਕੋਸ਼ਿਸ਼ਾਂ ਨੂੰ ਜਾਰੀ ਰੱਖੋ ਤੇ ਹੌਕਸਟਰਾਂ ਨੇ ਕਿਹਾ ਹੈ ਕਿ ਕੈਨੇਡੀਅਨ ਲੋਕ ਯਾਤਰਾ ਨਾ ਕਰਨ ਤੇ ਇਹ ਉਹਨਾਂ ਦੀ ਆਪਣੀ ਮਰਜ਼ੀ ਹੈ। ਉਹਨਾਂ ਕਿਹਾ ਕਿ ਮੈਨੂੰ ਇਹ ਚੰਗਾ ਨਹੀਂ ਲੱਗਦਾ, ਪਰ ਜੇ ਉਹ ਚਾਹੁੰਦੇ ਨੇ ਤਾਂ ਠੀਕ ਹੈ। ਸੋ ਅਮਰੀਕੀ ਸ਼ਰਾਬ ਦੇ ਉੱਤੇ ਜਿਹੜੀ ਹੈ ਉਹ ਪਾਬੰਦੀ ਲਾ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਠੀਕ ਹੈ। ਰਾਜਦੂਤ ਨੇ ਇਹ ਟਿੱਪਣੀਆਂ ਇੱਕ ਕਾਨਫਰੰਸ ਸੰਚਾਲਕ ਦੇ ਸਵਾਲ ਦੇ ਜਵਾਬ ਦੇ ਵਿੱਚ ਕੀਤੀਆਂ ਕਿ ਲੋਕਾਂ ਨੂੰ ਦੁਬਾਰਾ ਯਾਤਰਾ ਕਰਨ ਦੇ ਲਈ ਕੀ ਕੀਤਾ ਜਾ ਸਕਦਾ ਹੈ।
ਕਿਉਂਕਿ ਵੈਨਕੂਵਰ ਤੇ ਸਿਆਟਲ ਅਗਲੇ ਸਾਲ ਹੋਣ ਵਾਲੇ ਫੀਫਾ ਵਿਸ਼ਵ ਕੱਪ ਦੇ ਹਿੱਸੇ ਦੇ ਵਜੋਂ ਖੇਡਾਂ ਦੀ ਮੇਜ਼ਬਾਨੀ ਕਰਨ ਦੀ ਤਿਆਰੀ ਜਿਹੜੀ ਹੈ ਉਹ ਕਰ ਰਹੇ ਨੇ। ਹੌਕਸਟਰਾ ਨੇ ਅੱਗੇ ਕਿਹਾ ਹੈ ਕਿ ਇਹੀ ਕਾਰਨ ਹੈ ਕਿ ਰਾਸ਼ਟਰਪਤੀ ਅਤੇ ਉਹਦੇ ਕੁਝ ਸਾਥੀ ਕੈਨੇਡਾ ਨੂੰ ਜਿਹੜਾ ਹੈ ਉਹ ਫਿਲਹਾਲ ਜਿਹੜਾ ਇੱਕ ਗਰੀਬ ਮੁਲਕ ਵੀ ਕਹਿੰਦੇ ਨੇ। ਪਰ ਈਬੀ ਨੇ ਕਿਹਾ ਹੈ ਕਿ ਜ਼ਿਆਦਾਤਰ ਆਮ ਅਮਰੀਕੀ ਲੋਕ ਕੈਨੇਡਾ ਦੇ ਨਾਲ ਦੋਸਤੀ ਭਾਵਨਾ ਵੀ ਰੱਖਦੇ ਨੇ। ਸੋ ਉਹ ਜ਼ਿਆਦਾਤਰ ਆਮ ਅਮਰੀਕੀ ਲੋਕ ਆਂ ਦੀ ਗੱਲ ਹੀ ਕਰ ਰਹੇ ਨੇ। ਸੋ ਉਹ ਲੋਕ ਕਹਿੰਦੇ ਨੇ ਕਿ ਸਾਨੂੰ ਅਫਸੋਸ ਹੈ ਤੇ ਅਸੀਂ ਤੁਹਾਡੇ ਦੋਸਤ ਹਾਂ ਤੇ ਅਸੀਂ ਗਵਾਂਢੀ ਵੀ ਹਾਂ। ਸੋ ਇੱਕ ਬਿਆਨ ਦੇ ਵਿੱਚ ਅਮਰੀਕੀ ਦੂਤਾਵਾਸ ਦੇ ਬੁਲਾਰੇ ਨੇ ਕਿਹਾ ਹੈ ਕਿ ਹੌਕਸਟਰਾ ਨੇ ਲਗਭਗ ਇੱਕ ਘੰਟਾ ਗੱਲ ਕੀਤੀ ਅਤੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਇਹ ਦੱਸਿਆ ਹੈ ਕਿ ਕੁਝ ਕੈਨੇਡੀਅਨ ਸੂਬਿਆਂ ਦੇ ਵੱਲੋਂ ਅਮਰੀਕੀ ਸ਼ਰਾਬ ਦੀ ਵਿਕਰੀ ਦੇ ਉੱਤੇ ਪਾਬੰਦੀ ਲਗਾਉਣਾ ਇੱਕ ਸਕਾਰਾਤਮਕ ਸਬੰਧ ਦੇ ਵਿੱਚ ਯੋਗਦਾਨ ਨਹੀਂ ਪਾਉਂਦਾ। ਬੁਲਾਰੇ ਨੇ ਕਿਹਾ, ਜਿਵੇਂ ਕਿ ਰਾਜਦੂਤ ਹੌਕਸਟਰਾ ਨੇ ਕਈ ਮੌਕਿਆਂ ਤੇ ਪ੍ਰਗਟ ਕੀਤਾ ਹੈ ਕਿ ਅਮਰੀਕੀ ਸਰਕਾਰ ਅਮਰੀਕੀ ਸ਼ਰਾਬ ਦੇ ਉੱਤੇ ਸੂਬਾਈ ਪਾਬੰਦੀਆਂ ਨੂੰ ਜਿਹੜਾ ਉਹ ਵਿਆਪਕ ਮੁੱਦਿਆਂ ਨੂੰ ਹੱਲ ਕਰਨ ਦੇ ਲਈ ਪ੍ਰਤੀਕੂਲ ਸਮਝਦੀ ਹੈ। ਸੋ ਆਪਣੀਆਂ ਟਿੱਪਣੀਆਂ ਦੌਰਾਨ ਰਾਜਦੂਤ ਹੌਕਸਟਰਾ ਨੇ ਅਮਰੀਕਾ ਕੈਨੇਡਾ ਸਬੰਧਾਂ ਦੇ ਭਵਿੱਖ ਬਾਰੇ ਆਪਣੀ ਆਸ਼ਾਵਾਦੀ ਤੇ ਜ਼ੋਰ ਦਿੱਤਾ। ਈਬੀ ਨੇ ਕਿਹਾ ਹੈ ਕਿ ਟਰੰਪ ਦੀ ਸੋਚ ਦੇ ਨਾਲ ਆਮ ਅਮਰੀਕੀ ਸਹਿਮਤ ਨਹੀਂ। ਟਰੰਪ ਵੱਲੋਂ ਕੈਨੇਡਾ ਤੋਂ ਜਿਹੜਾ ਹੈ ਉਹ ਆਉਣ ਵਾਲੇ ਸਮਾਨ ਦੇ ਉੱਤੇ ਭਾਰੀ ਟੈਰਿਫ ਲਗਾਉਣ ਤੋਂ ਬਾਅਦ ਬੀਸੀ ਉਹਨਾਂ ਸੂਬਿਆਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਸਰਕਾਰੀ ਸਟੋਰਾਂ ਤੋਂ ਅਮਰੀਕੀ ਸ਼ਰਾਬ ਦੀ ਵਿਕਰੀ ਦੇ ਉੱਤੇ ਪਾਬੰਦੀ ਜਿਹੜੀ ਹੈ ਉਹ ਲਗਾ ਦਿੱਤੀ ਸੀ। ਇਸੇ ਸਿਲਸਿਲੇ ਵਿੱਚ ਕੁਝ ਕੈਨੇਡੀਅਨਸ ਨੇ ਅਮਰੀਕਾ ਯਾਤਰਾਵਾਂ ਦੀਆਂ ਯੋਜਨਾਵਾਂ ਵੀ ਠੱਪ ਕਰ ਦਿੱਤੀਆਂ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਦੇ ਵੱਲੋਂ ਫੈਡਰਲ ਬਾਈ ਇਲੈਕਸ਼ਨ ਜਿਹੜੇ ਨੇ ਉਹ ਐਲਬਰਟਾ ਤੋਂ ਲੜੀ ਜਾ ਰਹੀ ਹੈ, ਜੋ ਕਿ ਕੈਨੇਡਾ ਜਿਹੜਾ ਹੈ ਉਸ ਦੇ ਇਤਿਹਾਸ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਡੀਡੇਟਸ ਵਾਲੀ ਇਲੈਕਸ਼ਨ ਹੋਵੇਗੀ, ਜਿੱਥੇ ਦੋ ਸੌ ਤੋਂ ਜ਼ਿਆਦਾ ਕੈਂਡੀਡੇਟਸ ਮੈਦਾਨ ਦੇ ਵਿੱਚ ਹੋਣਗੇ। ਪੀਅਰੇ ਪੋਲੀਅਵ ਨੇ ਕਿਹਾ ਹੈ ਕਿ ਇਹ ਸਪਸ਼ਟ ਰੂਪ ਦੇ ਵਿੱਚ ਲੋਕਤੰਤਰ ਦੀ ਦੁਰਵਰਤੋਂ ਦੇ ਬਰਾਬਰ ਹੈ ਤੇ ਫਾਲ ਦੇ ਵਿੱਚ ਜਦੋਂ ਸੰਸਦ ਦੁਬਾਰਾ ਸ਼ੁਰੂ ਹੋਵੇਗੀ ਤਾਂ ਲਾਅ ਮੇਕਰਸ ਨੂੰ ਇਸ ਨੂੰ ਰੋਕਣ ਦੇ ਲਈ ਕੁਝ ਨਾ ਕੁਝ ਜਿਹੜਾ ਉਹ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਅਠਾਰਾਂ ਅਗਸਤ ਨੂੰ ਹੋਣ ਵਾਲੀ ਰਿਵਰ ਕ੍ਰਾਫੁੱਟ ਰਾਈਡਿੰਗ ਦੇ ਲਈ ਇੱਕ ਸੌ ਬੱਤੀ ਉਮੀਦਵਾਰ ਅਜਿਹੇ ਹਨ ਜੋ ਕਿ ਬਲੈਕ ਕਮੇਟੀ ਦੇ ਵੱਲੋਂ ਸਪਾਂਸਰ ਹੋਣਗੇ, ਜੋ ਕਿ ਇਲੈਕਸ਼ਨ ਸੁਧਾਰ ਦੀ ਮੰਗ ਵੀ ਕਰ ਰਹੇ ਨੇ ਤੇ ਇਸ ਦੇ ਰੋਸ ਵਜੋਂ ਅਜਿਹੇ ਕੈਂਡੀਡੇਟਸ ਖੜੇ ਕਰਦੇ ਨੇ। ਸੋ ਇਸ ਗਰੁੱਪ ਦੇ ਵੱਲੋਂ ਫੈਡਰਲ ਇਲੈਕਸ਼ਨ ਦੇ ਦੌਰਾਨ ਵੀ ਜਿਹੜਾ ਉਹ ਪੋਲੀਅਵ ਦੀ ਫੈਡਰਲ ਰਾਈਡਿੰਗ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿੱਥੇ ਕੁੱਲ ਇਕਾਨਵੇਂ ਉਮੀਦਵਾਰ ਮੈਦਾਨ ਦੇ ਵਿੱਚ ਸਨ। ਕੰਜ਼ਰਵੇਟਿਵ ਲੀਡਰ ਦੇ ਵੱਲੋਂ ਹਾਊਸ ਆਫ ਕਾਮਨਸ ਦੇ ਵਿੱਚ ਪਹੁੰਚਣ ਦੇ ਲਈ ਜਿਹੜੀ ਹੈ ਉਹ ਚੋਣ ਲਈ ਲੜੀ ਜਾਣੀ ਹੈ, ਜਿਨ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕਰਕੇ ਹਾਊਸ ਲੀਡਰ ਸਟੀਵ ਮੈਕਨੇਨਨ ਨੂੰ ਲਿਖਿਆ ਇੱਕ ਪੱਤਰ ਜਿਹੜਾ ਉਹ ਸਾਂਝਾ ਜਿਹੜਾ ਕੀਤਾ ਹੈ ਤੇ ਸਾਂਝਾ ਕੀਤਾ ਹੈ ਕਿ ਇਹ ਗਰੁੱਪ ਵੋਟਰਾਂ ਨੂੰ ਉਲਝਾ ਰਿਹਾ ਹੈ ਤੇ ਇਸ ਤਰ੍ਹਾਂ ਦੇ ਗੈਰ ਗੰਭੀਰ ਵੋਟਰ ਲੋਕਤੰਤਰ ਨੂੰ ਕਮਜ਼ੋਰ ਕਰ ਰਹੇ ਨੇ।
ਉਹਨਾਂ ਕਿਹਾ ਹੈ ਕਿ ਇਹ ਅਸਲੀ ਉਮੀਦਵਾਰ ਨਹੀਂ ਹਨ, ਨਾ ਤਾਂ ਇਹ ਹਲਕੇ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਤੇ ਨਾ ਹੀ ਲੋਕਾਂ ਨੂੰ ਮਿਲ ਰਹੇ ਨੇ। ਸਿਰਫ ਬੈਲਟ ਪੇਪਰ ਨੂੰ ਲੰਮਾ ਕਰਕੇ ਉਲਝਣਾਂ ਜਿਹੜੀਆਂ ਨੇ ਉਹ ਪੈਦਾ ਕਰ ਰਹੇ ਨੇ। ਪੋਲੀਐਵ ਨੇ ਅੱਗੇ ਕਿਹਾ ਹੈ ਕਿ ਵੋਟ ਨੂੰ ਹਥਿਆਰ ਬਣਾਉਣਾ ਲੋਕਤੰਤਰੀ ਪ੍ਰਕਿਰਿਆ ਨੂੰ ਵਿਗਾੜਨ ਵਾਲੀ ਇੱਕ ਤਾਲਮੇਲ ਯੋਜਨਾ ਹੈ। ਕੰਜ਼ਰਵੇਟਿਵ ਮੰਗ ਕਰ ਰਹੇ ਨੇ ਕਿ ਸਤੰਬਰ ਦੇ ਵਿੱਚ ਲਿਬਰਲਾਂ ਨੂੰ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਉਮੀਦਵਾਰ ਨੂੰ ਸਿਰਫ ਸੌ ਨਹੀਂ ਬਲਕਿ ਰਾਈਡਿੰਗ ਦੇ ਜ਼ੀਰੋ ਪੁਆਇੰਟ ਪੰਜ ਫੀਸਦ ਲੋਕਾਂ ਦੇ ਦਸਤਖਤ ਜਿਹੜੇ ਨੇ ਉਹ ਲੈਣ ਦੀ ਲੋੜ ਹੋਵੇ। ਤੇ ਅਗਲੇ ਮਹੀਨੇ ਅਲਬਰਟਾ ਦੇ ਬੈਟਲ ਰਿਵਰ ਕ੍ਰੋਫੁੱਟ ਦੇ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਕੈਨੇਡਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਉਮੀਦਵਾਰਾਂ ਵਾਲੀ ਚੋਣ ਹੋਵੇਗੀ। ਸ਼ੁੱਕਰਵਾਰ ਤੱਕ ਇੱਕ ਸੌ ਬੱਤੀ ਉਮੀਦਵਾਰ ਰਜਿਸਟਰ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਉਹ ਲੋਕ ਹਨ ਜੋ ਚੋਣ ਪ੍ਰਣਾਲੀ 'ਚ ਬਦਲਾਅ ਦੀ ਮੰਗ ਕਰ ਰਹੇ ਸਮੂਹ ਦੇ ਨਾਲ ਸੰਬੰਧਿਤ ਹਨ। ਔਰ ਇਹ ਚੋਣ ਇਸ ਲਈ ਹੋ ਰਹੀ ਹੈ ਕਿਉਂਕਿ ਹਾਲ ਹੀ ਦੇ ਮੁੜ ਚੁਣੇ ਗਏ ਐਮਪੀ ਜਿਹੜੇ ਡੋਮੀਅਨ ਕ੍ਰੈਕ ਜਿਹੜੇ ਨੇ, ਉਹਨਾਂ ਨੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਅਵ ਨੂੰ ਨਵੀਂ ਸੀਟ ਤੋਂ ਚੋਣ ਲੜਨ ਦਾ ਮੌਕਾ ਉਹਨਾਂ ਨੇ ਕਿਹਾ ਕਿ ਮਿਲੇ ਤੇ ਪੋਲੀਅਵ ਅਪ੍ਰੈਲ ਦੇ ਵਿੱਚ ਆਟਵਾ ਇਲਾਕੇ ਦੀ ਕਾਲਟਨ ਦੀ ਆਪਣੀ ਸੀਟ ਹਾਰ ਗਏ ਸਨ। ਲੌਂਗੈਸਟ ਬੈਲਟ ਕਮੇਟੀ ਜਿਹੜੀ ਹੈ ਉਹ ਇੱਕ ਸਮੂਹ ਹੈ ਜੋ ਚੋਣ ਪ੍ਰਣਾਲੀ ਦੇ ਵਿੱਚ ਸੁਧਾਰ ਚਾਹੁੰਦੀ ਹੈ ਤੇ ਇਸ ਸਮੂਹ ਦਾ ਕਹਿਣਾ ਹੈ ਕਿ ਚੋਣ ਸੁਧਾਰਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਜ਼ਿਆਦਾਤਰ ਸਿਆਸਤਦਾਨਾਂ ਦੀ ਥਾਂ ਆਮ ਲੋਕਾਂ ਦੀ ਇੱਕ ਕਮੇਟੀ ਨੂੰ ਮਿਲੇ। ਸੋ ਉਹਨਾਂ ਦਾ ਕਹਿਣਾ ਹੈ ਕਿ ਸਿਆਸੀ ਪਾਰਟੀਆਂ ਸਰਕਾਰ ਨੂੰ ਲੋਕਾਂ ਦਾ ਵਧੇਰੇ ਪ੍ਰਤੀਨਿਧੀ ਬਣਾਉਣ ਤੋਂ ਝਿਜਕਦੀਆਂ ਹਨ ਤੇ ਇਹ ਸਮੂਹ ਹਰ ਚੋਣ ਦੇ ਵਿੱਚ ਦਰਜਨਾਂ ਉਮੀਦਵਾਰ ਖੜੇ ਕਰਦਾ ਹੈ ਤਾਂ ਜੋ ਲੰਮੀਆਂ ਚੋਣ ਬੈਲਟਾਂ ਬਣਨ। ਸੋ ਇਸ ਦੇ ਨਾਲ ਚੋਣ ਦੀ ਗਿਣਤੀ ਦੇ ਵਿੱਚ ਜਿਹੜਾ ਉਹ ਦੇਰੀ ਹੁੰਦੀ ਹੈ ਅਤੇ ਵੋਟਰਾਂ ਦੇ ਲਈ ਵੀ ਉਲਝਣ ਹੁੰਦੀ ਹੈ। ਸੋ ਇਹਨਾਂ ਨੇ ਬੈਟਲ ਰਿਵਰ ਕ੍ਰੋਫੁੱਟ ਦੇ ਵਿੱਚ ਦੋ ਸੌ ਉਮੀਦਵਾਰ ਖੜੇ ਕਰਨ ਦੀ ਯੋਜਨਾ ਬਣਾਈ ਹੈ। ਉਮੀਦਵਾਰ ਬਣਨ ਦੇ ਲਈ ਆਖਰੀ ਤਾਰੀਖ ਅਠਾਈ ਜੁਲਾਈ ਹੈ। ਪੇਰੇ ਪੋਲੀਅਵ ਅਤੇ ਇਸ ਰਾਈਡਿੰਗ ਤੋਂ ਚੋਣ ਲੜ ਰਹੇ ਹੋਰ ਉਮੀਦਵਾਰ ਜੋ ਕਿ ਲੌਂਗੈਸਟ ਬੈਲਟ ਕਮੇਟੀ ਨਾਲ ਸੰਬੰਧਿਤ ਨਹੀਂ ਹੈ, ਨੇ ਇਸ ਵਿਰੋਧ ਦੀ ਨਿੰਦਾ ਵੀ ਕੀਤੀ ਹੈ। ਤੇ ਪੋਲੀਅਵ ਨੇ ਪਿਛਲੇ ਹਫਤੇ ਇਸ ਰਾਈਡਿੰਗ ਦੇ ਵਿੱਚ ਇੱਕ ਟਾਊਨ ਹਾਲ ਮੀਟਿੰਗ ਦੌਰਾਨ ਕਿਹਾ ਸੀ ਕਿ ਵਿਰੋਧ ਘੁਟਾਲਾ ਹੈ ਤੇ ਹੋਰ ਜਿਹੜੇ ਨੇ ਉਹ ਲੌਂਗੈਸਟ ਬੈਲਟ ਵਿਰੋਧਾਂ ਨੂੰ ਰੋਕਣ ਦੇ ਲਈ ਚੋਣ ਨਿਯਮ ਬਦਲਣੇ ਚਾਹੀਦੇ ਨੇ। ਭਾਵੇਂ ਚੋਣ ਨਿਯਮ ਨੂੰ ਇਲੈਕਸ਼ਨ ਕੈਨੇਡਾ ਕਰਦਾ ਹੈ, ਪਰ ਇਹ ਨਿਯਮ ਜਿਹੜੇ ਨੇ ਉਹ ਕਾਫੀ ਹੱਦ ਤੱਕ ਪਾਰਲੀਮੈਂਟ ਦੇ ਵਿੱਚ ਹੀ ਬਣਦੇ ਨੇ। ਸਰੀ ਪੁਲਿਸ ਸੇਵਾ ਐਕਸ਼ਨ ਇੰਕ ਦੇ ਨਾਲ ਐਗਰੀਮੈਂਟ ਕਰਨ ਦੇ ਉੱਤੇ ਵਿਚਾਰ ਕਰ ਰਹੀ ਹੈ ਤਾਂ ਜੋ ਤਕਨੀਕੀ ਤੌਰ ਦੇ ਉੱਤੇ ਅੱਗੇ ਵਧਾਉਣ ਦੇ ਲਈ ਤਿਆਰ ਕੀਤੇ ਗਏ ਸਾਫਟਵੇਅਰ ਅਤੇ ਹਾਰਡਵੇਅਰ ਨੂੰ ਪੰਜ ਸਾਲਾਂ ਦੇ ਵਿੱਚ ਜਿਹੜਾ ਹੈ ਇਹ ਬਾਰਾਂ ਪੁਆਇੰਟ ਦੋ ਮਿਲੀਅਨ ਦੇ ਖਰਚੇ ਜਿਹੜੇ ਆ ਉਹ ਦਿੱਤੇ ਜਾ ਸਕਣ, ਜਿਸ ਦੀ ਔਸਤਨ ਜਿਹੜੀ ਕੀਮਤ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਲਗਭਗ ਲਾਗਤ ਦੋ ਪੁਆਇੰਟ ਚਾਰ ਮਿਲੀਅਨ ਪ੍ਰਤੀ ਸਾਲ ਹੈ। ਸਰੀ ਪੁਲਿਸ ਬੋਰਡ ਨੇ ਸੋਲਾਂ ਜੁਲਾਈ ਨੂੰ ਵੱਡੀ ਖਰੀਦ ਨੂੰ ਆਪਣੀ ਫਾਈਨਾਂਸ ਕਮੇਟੀ ਨੂੰ ਫੈਸਲੇ ਦੇ ਲਈ ਮੁਲਤਵੀ ਕਰਨ ਦੇ ਲਈ ਵੋਟ ਦਿੱਤੀ, ਕਿਉਂਕਿ ਪੁਲਿਸ ਮੁਖੀ ਦੇ ਕੋਲ ਖਰਚੇ ਤੇ ਦਸਤਖਤ ਕਰਨ ਦਾ ਅਧਿਕਾਰ ਨਹੀਂ ਹੈ। ਬੋਰਡ ਦੀ ਅਗਲੀ ਮੀਟਿੰਗ ਗਿਆਰਾਂ ਸਤੰਬਰ ਨੂੰ ਹੋਣੀ ਹੈ।
ਐਕਸ਼ਨ ਜਿਹੜਾ ਹੈ, ਐਕਸ਼ਨ ਇੱਕ ਅਮਰੀਕੀ ਕੰਪਨੀ ਹੈ ਜਿਸ ਦੇ ਦਫ਼ਤਰ ਕੈਨੇਡਾ ਦੇ ਵਿੱਚ ਹਨ ਔਰ ਐਸ ਪੀ ਐਸ ਦੇ ਡਿਪਟੀ ਚੀਫ ਟੌਡ ਨੇ ਬੋਰਡ ਨੂੰ ਦੱਸਿਆ ਕਿ ਐਕਸ਼ਨ ਐਕਸਨ ਨੇ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਚੰਗੀ ਤਰ੍ਹਾਂ ਸਥਾਪਿਤ ਕੀਤਾ ਹੈ ਤੇ ਉਹ ਦੁਨੀਆ ਭਰ ਦੇ ਬਹੁਤ ਸਾਰੇ ਪੁਲਿਸ ਵਿਭਾਗਾਂ ਨੂੰ ਸਰੀਰ ਦੇ ਨਾਲ ਪਾਏ ਹੋਏ ਕੈਮਰੇ ਤੇ ਹੋਰ ਸਾਧਨ ਸਪਲਾਈ ਕਰਦੇ ਨੇ। ਇਕੋਸਿਸਟਮ ਵੀ ਉਹਨਾਂ ਨੇ ਬਣਾਇਆ ਤੇ ਪ੍ਰੋਵਿੰਸ ਨੇ ਪਹਿਲਾਂ ਹੀ ਉਸ ਸਿਸਟਮ ਦਾ ਬੈਕ ਐਂਡ ਜਾਂ ਫਿਰ ਸਟੋਰੇਜ ਪੀਸ ਖਰੀਦ ਜਿਹੜੀ ਹੈ ਉਹ ਕਰਕੇ ਤੇ ਐਕਸਨ ਦੇ ਨਾਲ ਸ਼ੁਰੂਆਤੀ ਪੁੱਛਗਿੱਛ ਕੀਤੀ ਹੈ। ਤੇ ਅੱਜ ਤੁਹਾਡੇ ਸਾਹਮਣੇ ਜਿਸ ਨੂੰ ਅਸੀਂ ਜਿਹੜੀ ਹੈ ਉਹਨਾਂ ਨੇ ਕਿਹਾ ਹੈ ਕਿ ਸਬਸਕ੍ਰਿਪਸ਼ਨ ਸ਼ੁਰੂਆਤ ਸਬਸਕ੍ਰਿਪਸ਼ਨ ਜਿਹੜੀ ਹੈ ਉਹ ਜੇ ਸੇਵਾ ਕਹਿ ਸਕਦੇ ਹਾਂ ਤਾਂ ਜਿਸ ਦੇ ਲਈ ਇੱਕ ਸਾਲਾਨਾ ਲਾਗਤ ਅਦਾ ਕੀਤੀ ਜਾਵੇਗੀ। ਉਪਕਰਨ ਐਕਸਨ ਦੁਆਰਾ ਪ੍ਰਦਾਨ ਕੀਤੇ ਜਾਂਦੇ ਹਨ ਅਤੇ ਅਸਲ ਦੇ ਵਿੱਚ ਇਹ ਵੱਡੀ ਲਾਗਤ ਕੀ ਹੈ ਕਿ ਉਹ ਸਟੋਰੇਜ ਸਪੇਸ ਹੈ। ਤੁਸੀਂ ਕਲਪਨਾ ਕਰ ਸਕਦੇ ਹੋ ਕਿ ਇੱਕ ਅਧਿਕਾਰੀ ਜਿਹੜਾ ਉਸਨੇ ਸ਼ਿਫਟ ਦੇ ਲਈ ਸਰੀਰ ਨਾਲ ਕੈਮਰਾ ਪਾਇਆ ਹੋਇਆ ਹੈ ਤੇ ਛੇ ਤੋਂ ਸੱਤ ਘੰਟਿਆਂ ਦੀ ਹਾਈ ਡੈਫੀਨੇਸ਼ਨ ਵੀਡੀਓ ਰਿਕਾਰਡ ਕਰਦਾ ਹੈ, ਜੋ ਬਹੁਤ ਹੀ ਜ਼ਿਆਦਾ ਸਟੋਰੇਜ ਲੈਂਦਾ ਹੈ। ਸੋ ਇਹ ਅਸਲ ਦੇ ਵਿੱਚ ਖਰਚਿਆਂ ਦਾ ਇੱਕ ਵੱਡਾ ਹਿੱਸਾ ਹੈ ਤੇ ਇਸ ਦੇ ਵਿੱਚ ਜੋ ਸ਼ਾਮਿਲ ਹੈ ਉਹ ਹਨ ਸਰੀਰ ਨਾਲ ਪਾਏ ਹੋਏ ਕੈਮਰੇ, ਰਿਮੋਟ ਸਿਸਟਮ, ਮੋਬਾਈਲ ਟ੍ਰੇਲਰ ਕੈਮਰੇ, ਆਟੋਮੇਟਿਡ ਲਾਇਸੈਂਸ ਪਲੇਟ ਰੀਡਰ, ਪੋਲ ਕੈਮਰੇ ਅਤੇ ਇਨ ਕਾਰ ਕੈਮਰਾ ਜਿਹੜੇ ਹੈ ਉਹ ਇਸ ਦੇ ਵਿੱਚ ਸ਼ਾਮਿਲ ਨੇ। ਸੋ ਇਸ ਦੇ ਨਾਲ ਇਸ ਦੇ ਨਾਲ ਇਨ ਕਾਰ ਕੈਮਰਾ ਵੀ ਹੈ। ਸੋ ਇਨ ਕਾਰ ਕੈਮਰਾ ਸੈੱਲਾਂ, ਇੰਟਰਵਿਊ ਰੂਮਾਂ ਅਤੇ ਕਮਜ਼ੋਰ ਡਰਾਈਵਿੰਗ ਜਾਂਚ ਕਮਰਿਆਂ ਦੇ ਵਿੱਚ ਅੰਦਰੂਨੀ ਵੀਡੀਓ ਕੈਮਰਾ ਅਪਗ੍ਰੇਡ ਜਿਹੜਾ ਉਸ ਦੀ ਵੀ ਮੰਗ ਕਰ ਰਿਹਾ ਹੈ। ਸਾਰੇ ਯੰਤਰ ਸਬੂਤ ਰਿਕਾਰਡ ਕਰਨ ਅਤੇ ਜਨਤਕ ਵਿਸ਼ਵਾਸ ਵਧਾਉਣ ਦੇ ਲਈ ਕੰਮ ਕਰਦੇ ਨੇ। ਸੋ ਇਹ ਟੈਕਨੋਲੋਜੀ ਵੀਡੀਓ ਸੰਚਾਲਨ ਘਟਨਾਵਾਂ ਨੂੰ ਰਿਕਾਰਡ ਕਰਦੀਆਂ ਨੇ ਜਿਨ੍ਹਾਂ ਨੂੰ ਸਟੋਰਾਂ ਦੇ ਵਿੱਚ ਰੱਖਣਾ ਚਾਹੀਦਾ ਔਰ ਐਸ ਪੀ ਐਸ ਜੋ ਸਾਰੇ ਉਪਕਰਨ ਖਰੀਦਣਾ ਚਾਹੁੰਦੇ ਨੇ ਉਹਨਾਂ ਦੇ ਵਿੱਚ ਤਿੰਨ ਸੌ ਪੰਜਾਹ ਸਰੀਰ ਨਾਲ ਪਾਏ ਕੈਮਰੇ ਸੂਬਾਈ ਸਰਕਾਰ ਦੇ ਕਾਨੂੰਨ ਦੁਆਰਾ ਲਾਜ਼ਮੀ ਹੈ। ਆਟੋਮੇਟਿਡ ਲਾਇਸੈਂਸ ਪਲੇਟ ਪਛਾਣ ਵਾਲੇ ਪੰਜਾਹ ਫਲੀਟ ਜਿਹੜੇ ਨੇ ਉਹ ਘੱਟੋ ਘੱਟ ਜਿਹੜੇ ਨੇ ਉਹ ਪੰਜਾਹ ਫਲੀਟ ਦੁਆਰਾ ਲਾਜ਼ਮੀ ਹੈ। ਸੋ ਆਟੋਮੈਟਿਡ ਲਾਇਸੈਂਸ ਪਲੇਟ ਪਛਾਣ ਵਾਲੇ ਪੰਜਾਹ ਫਲੀਟ ਕੈਮਰੇ, ਬਾਰਾਂ remotely pilot piloted aircraft system ਜੋ ਕਿ ਡਰੋਨ ਅਤੇ ਗੇਅਰ ਹਨ, ਸੋ ਚਾਰ ਪੋਲ ਕੈਮਰੇ, ਉਨੱਤੀ ਇੰਟਰਵਿਊ ਰੂਮ ਕੈਮਰੇ, ਚੌਦਾਂ ਸੈੱਲ ਬਲਾਕ ਕੈਮਰੇ, ਸਾਈਬਰ ਸੁਰੱਖਿਆ ਆਪਰੇਸ਼ਨ ਸੈਂਟਰ ਦੇ ਲਈ ਇੱਕ ਜਿਹੜਾ ਹੈ ਉਹ ਫਿਊਜ਼ਸ ਸਬਸਕ੍ਰਿਪਸ਼ਨ, ਅੱਠ ਸੌ ਪੰਜਾਹ ਡਿਜੀਟਲ ਸਬੂਤ ਪ੍ਰਬੰਧਨ ਸਿਸਟਮ ਉਪਭੋਗਤਾ, ਪੰਜ ਸੌ ਪੰਜਾਹ ਇਨਵੈਸਟੀਗੇਟ ਪ੍ਰੋ ਲਾਇਸੈਂਸ, ਇੱਕ Axon virtual reality training system ਅਤੇ ਪੰਜ ਸੌ ਅਫਸਰ ਡਿਜੀਟਲ ਨੋਟਬੁੱਕ ਸ਼ਾਮਿਲ ਹੈ। ਸਰੀਰ ਨਾਲ ਪਾਏ ਕੈਮਰਿਆਂ ਨੂੰ ਪਾਇਲਟ ਕਰਨ ਦੇ ਸਬੰਧ ਦੇ ਵਿੱਚ ਮਾਤਸੁਮੋਟੇ ਨੇ ਬੋਰਡ ਨੂੰ ਜਿਹੜਾ ਉਹ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਅਸੀਂ ਅਕਤੂਬਰ ਦੇ ਆਸ-ਪਾਸ ਟੀਚਾ ਰੱਖ ਰਹੇ ਹਾਂ ਤੇ ਸਾਡੇ ਡਰੋਨ ਪ੍ਰੋਗਰਾਮ ਲਈ ਇੱਕ ਸੌਫਟ ਲਾਂਚ ਸੀ। ਵਿਸਾਖੀ ਟੈਕਨੋਲੋਜੀ ਦੀ ਸਾਡੀ ਸ਼ੁਰੂਆਤੀ ਵਰਤੋਂ ਸੀ ਤੇ ਉਹਨਾਂ ਨੇ ਨੋਟ ਕੀਤਾ ਹੈ ਕਿ ਸਾਰੇ ਸਰੀਰ ਨਾਲ ਪਾਏ ਕੈਮਰਿਆਂ ਦੀਆਂ ਤਸਵੀਰਾਂ, ਡਰੋਨ ਦੀਆਂ ਤਸਵੀਰਾਂ, ਫੋਟੋਆਂ, ਵੀਡੀਓ ਅਤੇ ਆਡੀਓ ਸਬੂਤ ਇੱਕ ਸਟੋਰ ਕੀਤੇ ਜਾਣਗੇ, ਜੋ ਕਿ ਕਰਾਊਨ ਤੱਕ ਸਬੂਤ ਪਹੁੰਚਾਉਣ ਦਾ ਇੱਕ ਕੁਸ਼ਲ ਤਰੀਕਾ ਹੈ ਬਨਾਮ ਬਰਨਿੰਗ ਦੀਆਂ ਵੱਖ-ਵੱਖ ਚੀਜ਼ਾਂ। ਅਮਰੀਕਾ ਕੈਨੇਡਾ ਦਰਮਿਆਨ ਸ਼ੁਰੂ ਹੋਈ ਟ੍ਰੇਡ ਵਾਰ ਤੋਂ ਬਾਅਦ ਕਾਫੀ ਕੁਝ ਬਦਲ ਰਿਹਾ ਹੈ, ਜਿਸ ਦੇ ਤਹਿਤ ਕਈ ਕਿਸਮ ਦੇ ਫੈਸਲੇ ਤਿੰਨੋਂ ਸਰਕਾਰਾਂ ਦੇ ਵੱਲੋਂ ਲਏ ਗਏ ਨੇ, ਜਿਸ ਦੇ ਤਹਿਤ ਨਿਊ ਵੈਸਟਮਿੰਸਟਰ ਕੁਈਨਜ਼ ਪਾਰਕ ਅਰੀਨਾ ਚੋਂ ਅਮਰੀਕੀ ਝੰਡਾ ਹਟਾਉਣ ਸੰਬੰਧੀ ਇਸ ਪ੍ਰਸਤਾਵ ਨੂੰ ਮਈ ਦੇ ਵਿੱਚ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਸੀ, ਪਰ ਇਸ ਦੇ ਬਾਵਜੂਦ ਵੀ ਅਮਰੀਕੀ ਝੰਡਾ ਅਰੀਨਾ ਦੇ ਵਿੱਚ ਜਿਹੜਾ ਉਹ ਨਹੀਂ ਹਟਾਇਆ ਗਿਆ, ਜਿਸ ਦੀ ਰਿਪੋਰਟ ਕਈ ਮੀਡੀਆ ਅਦਾਰਿਆਂ ਦੇ ਵੱਲੋਂ ਕੀਤੀ ਗਈ। ਸਿਟੀ ਸਿਟੀ ਜੇ ਕਾਉਂਸਲ ਡੈਨੀਅਲ ਫਾਂਟੇਨ, ਉਹਨਾਂ ਦੀ ਗੱਲ ਕੀਤੀ ਜਾਏ, ਜੋ ਕਿ ਐਲਬੋਜ਼ ਅਪ ਮੁਹਿੰਮ ਦੇ ਵਿੱਚ ਜਿਹੜਾ ਉਹ ਮੋਹਰੀ ਰਹੇ ਨੇ, ਜਦੋਂ ਉਹ ਗੇਮ ਦੇਖਣ ਲਈ ਅਰੀਨਾ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਅਮਰੀਕਾ ਝੰਡਾ ਦੇਖਿਆ ਗਿਆ। ਜਦੋਂ ਇਸ ਸੰਬੰਧੀ ਉਹਨਾਂ ਸ਼ਹਿਰ ਦੇ ਸਟਾਫ ਦੇ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਕਿ ਉਹ ਸਿਟੀ ਆਫ ਨਿਊ ਵੈਸਟ ਦੇ ਝੰਡੇ ਦੀ ਉਡੀਕ ਕਰ ਰਹੇ ਨੇ, ਜਿਸ ਦੇ ਬਾਅਦ ਹੀ ਇਹ ਬਦਲਿਆ ਜਾਵੇਗਾ। ਇੱਕ ਮੀਮੋ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੇ ਕਸਟਮ ਝੰਡੇ ਨੂੰ ਬਦਲਣ ਲਈ ਸਮਾਂ ਲੱਗਦਾ ਹੈ ਤੇ ਇਸ ਨੂੰ ਤਿਆਰ ਕਰਨ ਦੇ ਲਈ ਭੇਜਿਆ ਗਿਆ ਸੀ, ਜੋ ਕਿ ਸਤਾਰਾਂ ਜੁਲਾਈ ਨੂੰ ਤਿਆਰ ਹੋ ਕੇ ਆਇਆ ਹੈ। ਇਸ ਦੇ ਬਾਅਦ ਪਾਰਕਸ ਐਂਡ ਰੀਕ੍ਰੀਏਸ਼ਨ ਸਟਾਫ ਦੇ ਵੱਲੋਂ ਨਵੇਂ ਝੰਡੇ ਨੂੰ ਅਮਰੀਕੀ ਝੰਡੇ ਦੀ ਥਾਂ ਦੇ ਉੱਤੇ ਲਗਾਇਆ ਜਾਵੇਗਾ ਤੇ ਮੀਮੋ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜਿਹੜਾ ਮਤਾ ਪਾਸ ਹੋਣ ਤੋਂ ਬਾਅਦ ਸਟਾਫ ਵੱਲੋਂ ਤੇਜ਼ੀ ਨਾਲ ਕਾਰਵਾਈ ਜਿਹੜੀ ਹੈ ਉਹ ਫਿਲਹਾਲ ਕੀਤੀ ਗਈ ਹੈ। ਕਾਉਂਸਲਰ ਫੈਂਟੋਨ ਨੇ ਕਿਹਾ ਹੈ ਕਿ ਹਾਈ ਪ੍ਰੋਫਾਈਲ ਮਤਾ ਜਿਹੜਾ ਉਹ ਪਾਸ ਕੀਤਾ ਗਿਆ, ਪਰ ਇਸ ਦੇ ਬਾਵਜੂਦ ਵੀ ਕੁਝ ਨਹੀਂ ਬਦਲਿਆ ਤੇ ਇਸ ਤਰ੍ਹਾਂ ਦੇ ਕਾਉਂਸਲ ਲੋਕਾਂ ਦੇ ਵਿੱਚ ਭਰੋਸਾ ਗਵਾ ਸਕਦੀ ਹੈ। ਉਹਨਾਂ ਕਿਹਾ ਹੈ ਕਿ ਲੋਕ ਦੇਖ ਸਕਦੇ ਨੇ ਕਿ ਕਾਰਵਾਈਆਂ ਤੇ ਉਹਨਾਂ ਦੀ ਉਮੀਦ ਅਨੁਸਾਰ ਜਲਦੀ ਨਾਲ ਕਾਰਵਾਈ ਨਹੀਂ ਕੀਤੀ ਜਾਂਦੀ, ਜਿਸ ਦੇ ਨਾਲ ਜਿਹੜਾ ਹੈ ਉਹ ਜਿਹੜਾ ਹੈ ਉਹ ਆਪਣਾ ਭਰੋਸਾ ਕਰ ਸਕਦੇ ਨੇ, ਪਰ ਜੇਕਰ ਮਤਾ ਆਉਣ ਤੋਂ ਬਾਅਦ ਸਮੇਂ ਸਿਰ ਕਾਰਵਾਈ ਕੀਤੀ ਜਾਏ। ਜਿਹਨਾਂ ਆਖਿਆ ਕਿ ਉਹ ਅਮਰੀਕੀ ਝੰਡੇ ਨੂੰ ਲਗਾਉਣ ਦੇ ਵਿਰੁੱਧ ਨਹੀਂ ਹੈ, ਪਰ ਉਹ ਇਸ ਸਮੇਂ ਇਹ ਲਗਾਇਆ ਜਾਵੇ ਜਦੋਂ ਕੋਈ ਅਮਰੀਕੀ ਟੀਮ ਅਰੀਨਾ ਦੇ ਵਿੱਚ ਖੇਡਣ ਲਈ ਆਉਂਦੀ ਹੈ, ਨਹੀਂ ਤਾਂ ਫਿਰ ਸਿਰਫ Canada province of British Columbia city ਦਾ ਝੰਡਾ ਹੀ ਲਗਾਇਆ ਜਾਵੇ। ਅਜਿਹਾ ਕਰਨ ਵਾਲਾ ਸਿਰਫ ਨਿਊ ਵੈਸਟ ਸ਼ਹਿਰ ਨਹੀਂ ਹੈ, ਇਸ ਤੋਂ ਇਲਾਵਾ ਜਿਹੜਾ ਹੈ ਉਹ ਮਿਸੀਸਾਗਾ ਤੇ ਓਨਟਾਰੀਓ ਜਿਹੜਾ ਲੇਕ ਦੀ ਦੀਆਂ ਅਰੀਨਾ ਦੇ ਵਿੱਚ ਵੀ ਜਿਹੜਾ ਉਹ ਲੱਗੀ ਅਮਰੀਕੀ ਝੰਡੇ ਵੀ ਹਟਾਏ ਗਏ ਨੇ। ਸੋ ਕਾਬਲੇ ਗੌਰ ਹੈ ਕਿ ਅਮਰੀਕਾ ਤੇ ਕੈਨੇਡਾ ਦੇ ਸਬੰਧ ਦੇ ਵਿੱਚ ਵਪਾਰਕ ਨਹੀਂ, ਲੋਕਾਂ ਦੀਆਂ ਆਪਸ ਦੇ ਵਿੱਚ ਟਾਈਜ਼ ਵੀ ਬਹੁਤ ਮਜ਼ਬੂਤ ਹੈ, ਜਿਸ ਕਾਰਨ ਬਹੁਤ ਥਾਵਾਂ ਦੇ ਉੱਤੇ ਕੈਨੇਡੀਅਨ ਝੰਡੇ ਦੇ ਨਾਲ ਅਮਰੀਕੀ ਝੰਡਾ ਵੀ ਦਿਖਾਈ ਦਿੰਦਾ। ਪਰ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਅਜਿਹੀ ਬਿਆਨਬਾਜ਼ੀ ਤੇ ਇਕਵੰਜਵੀਂ ਸਟੇਟ ਬਣਾਉਣ ਦੀਆਂ ਟਿੱਪਣੀਆਂ ਤੋਂ ਬਾਅਦ ਜਿਹੜਾ ਟ੍ਰੇਡ ਵਾਰ ਤੋਂ ਬਾਅਦ ਕੈਨੇਡੀਅਨ ਲੋਕਾਂ ਤੇ ਸਿਆਸਤਦਾਨਾਂ ਦਾ ਵਿਸ਼ਵਾਸ ਹਿੱਲਿਆ ਕਿ ਅਮਰੀਕਾ ਜਿਹੜਾ ਉਹ ਅਮਰੀਕਾ ਜਿਹੜਾ ਉਹ ਸਿਆਸਤਦਾਨਾਂ ਦਾ ਵਿਸ਼ਵਾਸ ਹਿੱਲਣ ਤੋਂ ਬਾਅਦ ਅਮਰੀਕਾ ਕੈਨੇਡਾ ਦਾ ਸੱਚਾ ਭਾਈਵਾਲ ਹੈ, ਪਰ ਇਸ ਕਾਰਨ ਵੱਖੋ-ਵੱਖ ਸਰਕਾਰਾਂ ਦੇ ਵੱਲੋਂ ਕਈ ਕਦਮ ਵੀ ਚੁੱਕੇ ਗਏ ਨੇ, ਜਿਸ ਦੇ ਵਿੱਚ ਸਿਟੀ ਦੇ ਵੱਲੋਂ ਆਪਣੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਲਈ ਅਮਰੀਕੀ ਕੰਪਨੀਆਂ ਦੇ ਟੈਂਡਰ ਰੱਦ ਕੀਤੇ ਗਏ ਤੇ ਕਈ ਕਿਸਮ ਦੇ ਜਿਹੜੇ ਨੇ ਪ੍ਰੋਵਿੰਸਾਂ ਦੇ ਦਰਮਿਆਨ ਟ੍ਰੇਡ ਬੈਰੀਅਰ ਹਟਾਉਣ ਦੀ ਅਹਿਮ ਕਦਮ ਵੀ ਸੀ, ਜਿਸ ਲਈ ਅੱਗੇ ਵੀ ਮੀਟਿੰਗਾਂ ਦਾ ਦੌਰ ਜਿਹੜਾ ਉਹ ਜਾਰੀ ਹੈ। ਉਸ ਨੂੰ ਲਾਗੂ ਕਰਨ ਦੇ ਵਿੱਚ ਬੇਸ਼ੱਕ ਉਹਨਾਂ ਕਿਹਾ ਥੋੜਾ ਸਮਾਂ ਜ਼ਰੂਰ ਲੱਗੇਗਾ, ਪਰ ਆਖਰਕਾਰ ਇਹ ਫੈਸਲਾ ਲਾਗੂ ਹੋ ਰਿਹਾ ਹੈ ਤੇ ਅਮਰੀਕੀ ਝੰਡਾ ਅਰੀਨਾ ਦੇ ਵਿੱਚੋਂ ਹਟਾ ਜਿਹੜਾ ਲਿਆ ਗਿਆ ਹੈ। ਸੋ ਸਿਟੀ ਦਾ ਝੰਡਾ ਲਗਾਇਆ ਜਾਵੇਗਾ, ਜਦੋਂ ਅਮਰੀਕੀ ਟੀਮ ਖੇਡਣ ਦੇ ਲਈ ਜਾਵੇਗੀ ਤਾਂ ਅਮਰੀਕੀ ਝੰਡਾ ਅਰੀਨਾ ਦੇ ਵਿੱਚ ਲਗਾਇਆ ਜਾਵੇਗਾ। ਜਿਵੇਂ ਕਿ ਵੈਨਕੂਵਰ ਸਿਟੀ ਕੌਂਸਲ ਸ਼ਰਾਬ ਪੀਣ ਦੇ ਸਮੇਂ ਨੂੰ ਜਿਹੜਾ ਉਹ ਵਧਾਉਣ ਦੀ ਗੱਲ ਕਰ ਰਹੀ ਹੈ, ਤਾਂ ਸਿਰਫ ਡਾਊਨਟਾਊਨ ਕੋਰ ਦੇ ਵਿੱਚ ਬਲਕਿ ਇੱਕ ਸ਼ਰਾਬ ਵਿਰੋਧੀ ਡਰਾਈਵਿੰਗ ਐਡਵੋਕੇਸੀ ਗਰੁੱਪ ਆਪਣੀਆਂ ਚਿੰਤਾਵਾਂ ਵੀ ਜ਼ਾਹਰ ਕਰ ਰਿਹਾ ਹੈ। ਮੰਗਲਵਾਰ ਨੂੰ ਮਿਊਨਿਸਪਲ ਸਿਆਸਤਦਾਨ ਇੱਕ ਸਟਾਫ ਰਿਪੋਰਟ ਦੇ ਉੱਤੇ ਵਿਚਾਰ ਕਰਨਗੇ, ਜੋ ਸੁਝਾਅ ਦਿੰਦੀ ਹੈ ਕਿ ਸਵੇਰੇ ਨੌਂ ਵਜੇ ਤੋਂ ਸਵੇਰੇ ਤਿੰਨ ਵਜੇ ਤੱਕ ਸ਼ਰਾਬ ਪਰੋਸਣ ਦੇ ਯੋਗ ਹੋਣਾ ਚਾਹੀਦਾ ਹੈ। ਸਟਾਫ ਦਾ ਇਹ ਕਹਿਣਾ ਹੈ ਕਿ ਇਸ ਦੇ ਨਾਲ ਜਿਹੜਾ ਹੈ ਉਹ ਸਥਾਨਕ ਬਾਰ, ਪੱਬ, ਕਲੱਬ ਤੇ ਰੈਸਟੋਰੈਂਟ ਮਾਲਕਾਂ ਨੂੰ ਮਾਲੀਆ ਵਧਾਉਣ ਦੇ ਜਿਹੜੇ ਨੇ ਉਹ ਹੋਰ ਮੌਕੇ ਮਿਲਣਗੇ। ਪਰ ਮਦਰਸ ਅਗੇਂਸਟ ਡਰੰਕ ਡਰਾਈਵਿੰਗ ਦੇ ਅਨੁਸਾਰ, ਯਾਨੀ ਮੈਟ ਦੇ ਅਨੁਸਾਰ, ਉਹ ਮੌਕੇ ਆਪਣੇ ਨਾਲ ਆਉਂਦੇ ਨੇ ਤੇ ਰਾਸ਼ਟਰਪਤੀ ਰਾਸ਼ਟਰੀ ਪ੍ਰਧਾਨ ਤਾਨੀਆ ਹੈਂਸਨ ਪ੍ਰੈਟ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਉਪਲਬਧਤਾ ਵਧਾਈ ਜਾਂਦੀ ਹੈ ਤਾਂ ਅਸੀਂ ਜਾਣਦੇ ਹਾਂ ਕਿ ਇਹ ਭਾਈਚਾਰੇ ਦੇ ਵਿੱਚ ਨੁਕਸਾਨ ਪਹੁੰਚਾਏਗਾ, ਤਾਂ ਅਸੀਂ ਜਿਹੜਾ ਉਹ ਇਸ ਨੂੰ ਕਿਵੇਂ ਘੱਟ ਕਰੀਏ। ਇਹ ਉਹੀ ਗੱਲ ਹੈ ਕਿ ਜਿਸ ਨੂੰ ਸਾਡੇ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਅਸੀਂ ਇਸ ਦਾ ਪ੍ਰਸਤਾਵ ਬਣਾ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਕਾਰੋਬਾਰਾਂ ਦੇ ਵਿੱਚ ਸ਼ਰਾਬ ਪਰੋਸੀ ਜਾਂਦੀ ਹੈ, ਉਹਨਾਂ ਦੇ ਸਟਾਫ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਸਿਖਲਾਈ ਦੇਣ ਦੀ ਲੋੜ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਕੋਈ ਜ਼ਿਆਦਾ ਜਿਹੜਾ ਉਹ ਸ਼ਰਾਬ ਵੇਚਣ ਵਾਲਾ ਤੇ ਨਾਬਾਲਗ ਗਾਹਕ ਨਾ ਹੋਵੇ। ਸੋ ਉਹਨਾਂ ਨੇ ਅੱਗੇ ਕਿਹਾ ਹੈ ਕਿ ਸਾਨੂੰ ਇਹ ਵੀ ਯਕੀਨੀ ਬਣਾਉਣਾ ਪਵੇਗਾ ਕਿ ਲੋਕਾਂ ਨੂੰ ਸੁਰੱਖਿਅਤ ਘਰ ਪਹੁੰਚਣ ਦੇ ਲਈ ਢੁਕਵੇਂ ਜਿਹੜੇ ਉਪਾਅ ਹੋਣ, ਸੋ ਟੈਕਸੀਆਂ ਉਪਲਬਧ ਹੋਣ, ਸਾਡੇ ਭਾਈਚਾਰੇ ਵਿੱਚ ਜਿਹੜਾ ਉਹ ਰਾਈਡ ਸ਼ੇਅਰਿੰਗ ਉਪਲਬਧ ਹੋਵੇ ਤੇ ਲੋਕ ਆਪਣੇ ਲਈ ਢੁਕਵੇਂ ਫੈਸਲੇ ਲੈ ਸਕਣ। ਇਸ ਲਈ ਹੋ ਸਕਦਾ ਹੈ ਕਿ ਪੀਣ ਵਾਲੇ ਸਥਾਨਾਂ, ਰੈਸਟੋਰੈਂਟਾਂ, ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਇੱਕ ਮਨੋਨੀਤ ਡਰਾਈਵਰ ਪ੍ਰੋਗਰਾਮ ਉਪਲਬਧ ਹੋਵੇ, ਤਾਂ ਜੋ ਲੋਕਾਂ ਨੂੰ ਚੰਗੇ ਫੈਸਲੇ ਲੈਣ ਦੇ ਲਈ ਉਤਸ਼ਾਹਿਤ ਕੀਤਾ ਜਾ ਸਕੇ। ਸ਼ਰਾਬ ਪੀ ਕੇ ਗੱਡੀ ਚਲਾਉਣ ਦੀ ਵਕਾਲਤ ਕਰਨ ਵਾਲਾ ਸਮੂਹ ਖਾਸ ਤੌਰ ਦੇ ਉੱਤੇ ਅਠਾਰਾਂ ਤੋਂ ਤੀਹ ਸਾਲ ਦੀ ਉਮਰ ਦੇ ਜਿਹੜੇ ਨੇ ਉਹਨਾਂ ਨੌਜਵਾਨਾਂ ਤੱਕ ਪਹੁੰਚਣ ਬਾਰੇ ਵੀ ਚਿੰਤਤ ਹੈ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਖਰਾਬ ਡਰਾਈਵਿੰਗ ਦਾ ਸਭ ਤੋਂ ਵੱਧ ਖਤਰਾ ਹੈ। ਤੇ ਅਸੀਂ ਜਾਣਦੇ ਹਾਂ ਕਿ ਇਹ ਨੌਜਵਾਨ ਸ਼ਾਇਦ ਉਹ ਲੋਕ ਹੋਣਗੇ ਜੋ ਕਿ ਸ਼ਰਾਬ ਦੇ ਇਹਨਾਂ ਵਧੇ ਹੋਏ ਘੰਟਿਆਂ ਦਾ ਫਾਇਦਾ ਚੁੱਕ ਸਕਦੇ ਨੇ। ਲੋਕ ਕਦੀ ਨਹੀਂ ਸੋਚਦੇ ਕਿ ਉਹਨਾਂ ਦੇ ਨਾਲ ਕੀ ਵਾਪਰਨ ਵਾਲਾ ਹੈ, ਇਸ ਲਈ ਇਹ ਸੁਨੇਹਾ ਪਹੁੰਚਾਉਣਾ ਮੁਸ਼ਕਿਲ ਹੁੰਦਾ ਹੈ ਜਿਨ੍ਹਾਂ ਨੂੰ ਇਹ ਸਭ ਤੋਂ ਵੱਧ ਸੁਣਨ ਦੀ ਜ਼ਰੂਰਤ ਹੈ। ਸੋ ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਮਦਦ ਕਰਨਾ ਜ਼ਰੂਰੀ ਹੈ ਕਿ ਤੁਹਾਡੇ ਤੁਹਾਡੇ ਨਾਲ ਕੌਣ ਹੈ, ਤੇ ਨਾਲ ਦੀ ਨਾਲ ਇਸ ਤੱਥ ਦਾ ਫਾਇਦਾ ਵੀ ਉਠਾਉਂਦੇ ਹੋਏ ਕਿ ਇਸ ਨੂੰ ਬਦਲਣ ਦਾ ਤਰੀਕਾ ਲੋਕਾਂ ਨੂੰ ਇਹ ਸਪਸ਼ਟ ਕਰ ਰਿਹਾ ਹੈ ਕਿ ਉਹਨਾਂ ਨੂੰ ਫੜਿਆ ਜਾ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਨੂੰ ਲਾਜ਼ਮੀ ਸ਼ਰਾਬ ਦੀ ਜਾਂਚ ਵਧੇਰੇ ਵਾਰ ਕਰਨ ਦੀ ਲੋੜ ਹੈ ਔਰ ਇਹ ਕੈਨੇਡਾ ਦੇ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਜਿਹੜਾ ਉਹ ਕਾਨੂੰਨ ਵੀ ਹੈ। ਸੋ ਅਸੀਂ ਕੋਵਿਡ ਮਹਾਮਾਰੀ ਦੌਰਾਨ ਇਸ ਨੂੰ ਬਹੁਤ ਨਹੀਂ ਦੇਖਿਆ, ਕਿਉਂਕਿ ਪੁਲਿਸ ਅਧਿਕਾਰੀ ਅਸਲ ਦੇ ਵਿੱਚ ਮਹਾਮਾਰੀ ਦੌਰਾਨ ਬਹੁਤ ਸਾਰੇ ਸਾਹ ਦੇ ਨਮੂਨੇ ਨਹੀਂ ਲੈਣਾ ਚਾਹੁੰਦੇ ਸਨ ਤੇ ਇਹ ਸਮਝਦਾਰੀ ਦੀ ਗੱਲ ਹੈ, ਪਰ ਪੁਲਿਸ ਕਿਸੇ ਵੀ ਕਾਨੂੰਨੀ ਸਟਾਪ ਦੇ ਉੱਤੇ ਡਰਾਈਵਰ ਤੋਂ ਸਾਹ ਦਾ ਨਮੂਨਾ ਜਿਹੜਾ ਉਹ ਅਕਸਰ ਮੰਗ ਸਕਦੀ ਹੈ। ਸੋ ਇਸ ਲਈ ਮੈਟ ਇਹ ਸੁਝਾਅ ਨਹੀਂ ਦੇ ਰਿਹਾ ਕਿ ਲੋਕਾਂ ਨੂੰ ਸ਼ਰਾਬ ਪੀਣੀ ਜਾਂ ਭੰਗ ਦੀ ਵਰਤੋਂ ਕਰ ਜਿਹੜੀ ਹੈ ਉਹ ਬੰਦ ਕਰ ਦੇਣੀ ਚਾਹੀਦੀ, ਪਰ ਉਹਨਾਂ ਨੇ ਜ਼ੋਰ ਦਿੱਤਾ ਹੈ ਕਿ ਇੱਥੇ ਲੋਕਾਂ ਨੂੰ ਇਹ ਕਹਿਣ ਦੇ ਲਈ ਆਏ ਆ ਕਿ ਜੇਕਰ ਉਹ ਸ਼ਰਾਬ ਜਾਂ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਨ ਜਾ ਰਹੇ ਨੇ ਤਾਂ ਉਹ ਡਰਾਈਵਿੰਗ ਤੋਂ ਵੱਖ ਰੱਖਣ ਆਪਣੇ ਆਪ ਨੂੰ, ਤੇ ਭਾਵੇਂ ਉਹ ਕਾਰ ਹੋਵੇ, ਟਰੱਕ, ਕਿਸ਼ਤੀ, ਏਟੀਵੀ, ਕੋਈ ਵੀ ਵਾਹਨ ਹੋਵੇ, ਤਾਂ ਉਹ ਇਸ ਨੂੰ ਜਿਹੜਾ ਨਾ ਚਲਾਉਣ। ਬਾਹਰ ਜਾਣ ਤੋਂ ਪਹਿਲਾਂ ਜਿਹੜਾ ਹੈ ਉਹ ਹੈਂਸਨ ਪੈਟ ਲੋਕਾਂ ਨੂੰ ਪਹਿਲਾਂ ਦੀ ਯੋਜਨਾ ਬਣਾਉਣ ਤੇ ਘਰ ਵਾਪਸ ਆਉਣ ਦੀ ਯਾਤਰਾ ਦਾ ਪ੍ਰਬੰਧ ਕਰਨ ਦੀ ਵੀ ਤਾਕੀਦ ਕਰ ਰਹੇ ਨੇ। ਫੈਡਰਲ ਆਡੀਟਰ ਜਨਰਲ ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਦੀ ਸਮੀਖਿਆ ਕਰਨ ਦੀ ਯੋਜਨਾ ਬਣਾ ਰਿਹਾ, ਜਿਸ ਦੇ ਵਿੱਚ ਦਾਖਲਿਆਂ ਦੇ ਵਿੱਚ ਵਾਧਾ ਹੋਇਆ ਹੈ ਤੇ ਜਿਸ ਦੇ ਆਲੋਚਕਾਂ ਦਾ ਕਹਿਣਾ ਹੈ ਕਿ ਦੇਸ਼ ਦੇ ਵਿੱਚ ਇਸ ਨਾਲ ਨਜਿੱਠਣ ਦੇ ਲਈ ਤਿਆਰ ਨਹੀਂ ਸੀ। ਆਡੀਟਰ ਜਨਰਲ ਕੈਰਨ ਹੋਗਨ ਦੇ ਦਫ਼ਤਰ ਦੇ ਬੁਲਾਰੇ ਜਿਹੜੇ ਨੇ, ਉਹਨਾਂ ਦੇ ਮੁਤਾਬਕ ਉਹਨਾਂ ਨੇ ਕਿਹਾ ਹੈ ਕਿ ਯੋਜਨਾਬੱਧ ਆਡਿਟ ਦੀ ਇੱਕ ਰਿਪੋਰਟ ਦੋ ਹਜ਼ਾਰ ਛੱਬੀ ਦੇ ਵਿੱਚ ਸੰਸਦ ਵਿੱਚ ਪੇਸ਼ ਕੀਤੇ ਜਾਣ ਦੀ ਉਮੀਦ ਹੈ ਤੇ ਕਲੇਅਰ ਬਾਉਂਡਰੀ ਨੇ ਇੱਕ ਈਮੇਲ ਬਿਆਨ ਦੇ ਵਿੱਚ ਕਿਹਾ ਹੈ, ਕਿਉਂਕਿ ਆਡਿਟ ਯੋਜਨਾਬੰਦੀ ਦੇ ਪੜਾਅ ਦੇ ਵਿੱਚ ਹੈ, ਇਸ ਲਈ ਦਾਇਰੇ ਤੇ ਸਮਾਂ ਸੀਮਾਵਾਂ ਬਾਰੇ ਜਾਣਕਾਰੀ ਪ੍ਰਦਾਨ ਕਰਨਾ ਸਮੇਂ ਤੋਂ ਪਹਿਲਾਂ ਹੈ। ਸੋ ਦੱਸ ਦਈਏ ਕਿ ਆਉਣ ਵਾਲੀ ਜਾਂਚ ਦੇ ਬਾਰੇ ਰਿਪੋਰਟ ਦਿੱਤੀ ਗਈ ਔਰ ਜਿਸ ਦੀ ਪੁਸ਼ਟੀ ਕੈਨੇਡੀਅਨ ਪ੍ਰੈਸ ਨੇ ਵੀ ਕੀਤੀ ਹੈ। ਵਿਰੋਧੀ ਕੰਜ਼ਰਵੇਟਿਵਾਂ ਦੀ ਜੇ ਗੱਲ ਕੀਤੀ ਜਾਏ ਤਾਂ ਉਹਨਾਂ ਦੇ ਸਮੇਤ ਆਲੋਚਕਾਂ ਨੇ ਦਲੀਲ ਦਿੱਤੀ ਹੈ ਕਿ ਹਾਲ ਹੀ ਦੇ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲਿਆਂ ਵਿੱਚ ਤੇਜ਼ੀ ਨਾਲ ਵਾਧੇ ਨੇ ਨੌਜਵਾਨਾਂ ਦੀ ਬੇਰੁਜ਼ਗਾਰੀ ਦੇ ਵਿੱਚ ਵਾਧਾ ਜਿਹੜਾ ਉਹ ਕੀਤਾ ਹੈ ਤੇ ਰਿਹਾਇਸ਼ੀ ਸੰਕਟ ਨੂੰ ਹੋਰ ਵਿਗਾੜ ਦਿੱਤਾ ਹੈ। ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਅਵ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਅਗਲੇ ਕੁਝ ਜੇ ਹਫ਼ਤਿਆਂ ਦੀ ਗੱਲ ਕੀਤੀ ਜਾਏ, ਅਗਲੇ ਕੁਝ ਸਾਲਾਂ ਦੇ ਲਈ ਕੈਨੇਡਾ ਦੇ ਵਿੱਚ ਆਉਣ ਵਾਲੇ ਆਉਣ ਵਾਲਿਆਂ ਦੇ ਨਾਲੋਂ ਵੱਧ ਲੋਕਾਂ ਚੋਂ ਜਾਣ ਵਾਲਿਆਂ ਦੀ ਲੋੜ ਹੈ। ਸੋ ਜੂਨ ਦੇ ਵਿੱਚ ਦੇਸ਼ ਦੀ ਆਬਾਦੀ ਵਾਧੇ ਦੇ ਉੱਤੇ ਗੰਭੀਰ ਸੀਮਾਵਾਂ ਦੀ ਮੰਗ ਕਰਨ ਤੋਂ ਬਾਅਦ ਉਹਨਾਂ ਨੇ ਆਪਣੀਆਂ ਟਿੱਪਣੀਆਂ ਦੇ ਵਿੱਚ ਜਿਹੜਾ ਵਿਸ਼ੇਸ਼ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਜ਼ਿਕਰ ਨਹੀਂ ਕੀਤਾ, ਪਰ ਉੱਚ ਨੌਜਵਾਨ ਬੇਰੁਜ਼ਗਾਰੀ ਦਰਾਂ ਜਿਹੜੀਆਂ ਨੇ ਉਹਨਾਂ ਦੇ ਲਈ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਕਿਹਾ ਹੈ ਕਿ ਇਮੀਗ੍ਰੇਸ਼ਨ ਪੱਧਰਾਂ ਤੇ ਬਹੁਤ ਸਖਤ ਸੀਮਾਵਾਂ ਦੇਸ਼ ਦੇ ਹਾਊਸਿੰਗ ਬਾਜ਼ਾਰ, ਸਿਹਤ ਸੰਭਾਲ ਪ੍ਰਣਾਲੀਆਂ ਤੇ ਘਰੇਲੂ ਰੋਜ਼ਗਾਰ ਨੂੰ ਫੜਨ ਦੇਣਗੀਆਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੰਘੀ ਚੋਣਾਂ ਤੋਂ ਥੋੜੀ ਦੇਰ ਬਾਅਦ ਇੱਕ ਆਦੇਸ਼ ਪੱਤਰ ਦੇ ਵਿੱਚ ਮੰਤਰੀਆਂ ਨੂੰ ਕਿਹਾ ਕਿ ਉਹ ਸਮੁੱਚੀ ਇਮੀਗ੍ਰੇਸ਼ਨ ਦਰਾਂ ਨੂੰ ਸਥਿਰ ਪੱਧਰ ਤੇ ਵਾਪਸ ਲਿਆਉਣਾ ਚਾਹੁੰਦੇ ਹਨ। ਇਸ ਤੇ ਇਮੀਗ੍ਰੇਸ਼ਨ ਸਟਰੀਮਾਂ ਦੀ ਬਜਾਏ ਸ਼ਰਨ ਦੇ ਲਈ ਅਰਜ਼ੀ ਦੇ ਕੇ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਇੱਛਾ ਰੱਖਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਵੀ ਲਗਾਤਾਰ ਵਾਧਾ ਹੋਇਆ ਹੈ। ਤੇ ਨਾਲ ਦੀ ਨਾਲ ਦੱਸ ਦਈਏ ਕਿ ਜਿਹੜੀ ਇਸ ਦੀ ਰਿਪੋਰਟ ਦੇ ਮੁਤਾਬਕ, ਜਿਹੜੀ ਮਈ ਦੇ ਵਿੱਚ ਦਿੱਤੀ ਗਈ ਸੀ, ਉਸ ਦੇ ਮੁਤਾਬਕ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਪਿਛਲੇ ਸਾਲ ਰਿਕਾਰਡ ਵੀਹ ਹਜ਼ਾਰ ਦੋ ਸੌ ਪੰਤਾਲੀ ਸ਼ਰਨ ਦੇ ਦਾਅਵੇ ਜਿਹੜੇ ਨੇ ਉਹ ਦਾਇਰ ਕੀਤੇ ਸਨ ਤੇ ਸੰਘੀ ਇਮੀਗ੍ਰੇਸ਼ਨ ਡੇਟਾ ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਗਿਣਤੀ ਨੂੰ ਪਾਰ ਕਰਨ ਦੀ ਰਾਹ ਤੇ ਹੈ। ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਕੈਨੇਡਾ ਦੇ ਅੰਕੜੇ ਦਰਸਾਉਂਦੇ ਨੇ ਕਿ ਪਿਛਲੇ ਸਾਲ ਸ਼ਰਨ ਮੰਗਣ ਵਾਲੇ ਅੰਤਰਰਾਸ਼ਟਰੀ ਦੋ ਹਜ਼ਾਰ ਤੇਈ ਦੇ ਅੰਕੜਿਆਂ ਨਾਲੋਂ ਲਗਭਗ ਦੁੱਗਣੀ ਤੇ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਛੇ ਗੁਣਾ ਵੱਧ ਸੀ। ਭਾਵੇਂ ਆਟਵਾ ਆਪਣੇ ਵੱਲੋਂ ਪਰਮਿਟਾਂ ਦੀ ਗਿਣਤੀ ਘਟਾਉਣ ਦੇ ਲਈ ਕਦਮ ਚੁੱਕ ਰਿਹਾ ਹੈ, ਪਰ ਵਿਦੇਸ਼ੀ ਵਿਦਿਆਰਥੀਆਂ ਦੇ ਵੱਲੋਂ ਦੋ ਹਜ਼ਾਰ ਪੱਚੀ ਦੇ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਬਾਈ ਫੀਸਦ ਵੱਧ ਕੇ ਪੰਜ ਹਜ਼ਾਰ ਪੰਜ ਸੌ ਦਾਅਵੇ ਦਾਇਰ ਕੀਤੇ ਗਏ। ਫੈਡਰਲ ਲਿਬਰਲ ਸਰਕਾਰ ਨੇ ਪਿਛਲੇ ਪਤਝੜ ਦੇ ਵਿੱਚ ਸਟੱਡੀ ਪਰਮਿਟ ਅਰਜ਼ੀਆਂ ਦੇ ਉੱਤੇ ਇੱਕ ਸੀਮਾ ਜਿਹੜੀ ਹੈ ਉਹ ਲਗਾਈ ਸੀ ਅਤੇ ਇਸ ਗਰਮੀਆਂ ਦੇ ਵਿੱਚ ਭਵਿੱਖ ਦੇ ਵਿੱਚ ਵਿਦਿਆਰਥੀਆਂ ਦੇ ਦਾਖਲੇ ਦੇ ਪੱਧਰ ਤੇ ਸਲਾਹ ਮਸ਼ਵਰਾ ਕਰਨ ਦੀ ਯੋਜਨਾ ਬਣਾਈ ਹੈ। ਪਰਮਿਟ ਕੈਪ ਕਾਰਨ ਬਹੁਤ ਸਾਰੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਲਈ ਨਕਦ ਦੀ ਕਿੱਲਤ ਵੀ ਹੋ ਗਈ ਹੈ ਤੇ ਕੁਝ ਨੇ ਛਾਂਟੀ ਤੇ ਭਰਤੀਆਂ ਨੂੰ ਰੋਕ ਕੇ ਜਵਾਬ ਦਿੱਤਾ। ਰਾਸ਼ਟਰੀ ਅੰਕੜਾ ਏਜੰਸੀ ਦਾ ਕਹਿਣਾ ਹੈ ਕਿ ਕੈਨੇਡਾ ਦੇ ਰਿਪੋਰਟ ਦੇ ਮੁਤਾਬਕ ਅਪਰਾਧ ਦੀ ਮਾਤਰਾ ਤੇ ਗੰਭੀਰਤਾ ਪਿਛਲੇ ਸਾਲ ਚਾਰ ਫੀਸਦ ਘਟ ਗਈ ਹੈ। ਲਗਾਤਾਰ ਜਿਹੜਾ ਉਹ ਤਿੰਨ ਸਾਲਾਨਾ ਵਾਧੇ ਤੋਂ ਬਾਅਦ ਸਟੈਟਿਸਟਿਕਸ ਕੈਨੇਡਾ ਦਾ ਹੁਣ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕੁੱਲ ਅਪਰਾਧ ਗੰਭੀਰਤਾ ਸੂਚਕਾਂਕ ਦੇ ਵਿੱਚ ਗਿਰਾਵਟ ਤੇ ਅਹਿੰਸਕ ਅਪਰਾਧ ਦਾ ਮਹੱਤਵਪੂਰਨ ਪ੍ਰਭਾਵ ਪਿਆ। ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਜਾਏ ਤਾਂ ਉਸ ਦੇ ਤੱਕ ਨੌਂ ਫੀਸਦ ਵਾਧੇ ਤੋਂ ਬਾਅਦ ਗੈਰ ਹਿੰਸਕ ਅਪਰਾਧ ਗੰਭੀਰਤਾ ਸੂਚਕਾਂਕ, ਜਿਸ ਦੇ ਵਿੱਚ ਜਾਇਦਾਦ ਅਤੇ ਨਸ਼ੀਲੇ ਪਦਾਰਥਾਂ ਦੇ ਅਪਰਾਧ ਸ਼ਾਮਿਲ ਹੈ, ਪਿਛਲੇ ਸਾਲ ਛੇ ਫੀਸਦ ਘਟਿਆ ਹੈ। ਏਜੰਸੀ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਹਿੰਸਕ ਅਪਰਾਧ ਗੰਭੀਰਤਾ ਸੂਚਕਾਂਕ ਦੇ ਵਿੱਚ ਇੱਕ ਫੀਸਦ ਦੀ ਕਮੀ ਆਈ ਹੈ ਤੇ ਸਮੁੱਚੀ ਤਸਵੀਰ ਦੇ ਉੱਤੇ ਇਸ ਦਾ ਮੁਕਾਬਲਤਨ ਘਟਿਆ ਹੈ। ਸੋ ਖਾਸ ਸੂਚਕਾਂਕ ਪਿਛਲੇ ਲਗਾਤਾਰ ਤਿੰਨ ਸਾਲਾਂ ਤੋਂ ਵਧਿਆ ਸੀ ਅਤੇ ਉਸ ਸਮੇਂ ਦੌਰਾਨ ਪੰਦਰਾਂ ਫੀਸਦ ਵੀ ਇਹ ਵਧਿਆ ਹੈ। ਸੋ ਇਸ ਲਈ ਰਿਪੋਰਟ ਕੀਤੇ ਗਏ ਅਪਰਾਧ ਦਰ ਦੀਆਂ ਸੀਮਾਵਾਂ ਨੂੰ ਸੰਬੋਧਿਤ ਕਰਨ ਦੇ ਲਈ ਉੱਚ ਵੋਲੀਅਮ ਘੱਟ ਪਰ ਘੱਟ ਗੰਭੀਰ ਅਪਰਾਧ ਦੁਆਰਾ ਚਲਾਇਆ ਜਾਂਦਾ ਹੈ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।